ਲੋਕ ਹਿੱਤ, ਲੋਕਾਂ ਦੀ ਆਵਾਜ਼।
ਘੰਟੇ ਦੇ ਐਸਐਸਪੀ ਸਾਹਿਬ, ਸਾਨੂੰ ਲਿਖ ਕੇ ਦੇ ਦਿਓ ਕਿ ਤੁਸੀਂ ਬੰਦਾ ਲੱਭ ਕੇ ਉਹਦਾ ਕਤਲ ਕਰ ਦਿਓ ਤੇ ਅਸੀਂ ਉਹਨੂੰ ਲੱਭ ਕੇ ਕਤਲ ਕਰ ਦਿਆਂਗੇ, ਪਰ ਸਾਨੂੰ ਲਿਖਤੀ ਰੂਪ ਦੇ ਵਿੱਚ ਚਾਹੀਦਾ। ਅਸੀਂ ਸਾਡੇ ਫੌਜੀ ਲੱਭ ਕੇ ਉਹਨੂੰ ਚੀਰਾ ਚੀਰਾ ਫਾੜ ਫਾੜ ਕਰ ਦਿਆਂਗੇ। ਅਸੀਂ ਤਾਂ ਉਹਨੇ ਛੁਰੀਆਂ ਮਾਰੀਆਂ, ਅਸੀਂ ਉਹਨੂੰ ਭਜਾ ਭਜਾ ਕੇ ਮਾਰਾਂਗੇ। ਤੁਸੀਂ ਸਮਝਦੇ ਕੀ ਹੋ ਸਾਨੂੰ? ਕੀ ਨਹੀਂ ਅਸੀਂ ਕਰ ਸਕਦੇ? ਕੀ ਅਸੀਂ ਲੜਾਈਆਂ ਨਹੀਂ ਲੜੀਆਂ? ਕੀ ਅਸੀਂ ਚਾਈਨਾ ਨੂੰ ਨਹੀਂ ਹਰਾਇਆ? ਕੀ ਅਸੀਂ ਪਾਕਿਸਤਾਨ ਨੂੰ ਨਹੀਂ ਹਰਾਇਆ? ਕਿਹੜੇ ਦੇਸ਼ ਨੂੰ ਨਹੀਂ ਅਸੀਂ ਹਰਾਇਆ? ਛੋਟਾ ਇੱਕ ਐਸਐਚਓ ਪਚਾਸੀ ਦੇ ਵਿੱਚ ਲੰਬੀ ਏਰੀਏ ਦੇ ਵਿੱਚ ਉਗਰਵਾਦੀਆਂ ਦੇ ਨਾਲ ਮੁਕਾਬਲਾ ਹੋ ਰਿਹਾ ਸੀਗਾ। ਮੈਨੂੰ ਮੌਕਾ ਮਿਲਿਆ ਛੁੱਟੀ ਆਏ ਨੂੰ, ਤੇ ਇਹਦੇ ਵਿੱਚ ਐਲਐਮਜੀ ਚਲਾ ਰਿਹਾ ਸੀਗਾ, ਤੇ ਜਦੋਂ ਉੱਧਰੋਂ ਉਗਰਵਾਦੀਆਂ ਦਾ ਫਾਇਰ ਆਇਆ ਤੇ ਉਹਨਾਂ ਦੇ ਏਐਸਆਈ ਸਾਹਿਬ ਨੇ ਐਲਐਮਜੀ ਛੱਡਤੀ ਤੇ ਕਾਰ ਦੇ ਉੱਤੇ ਇੱਕ ਲੱਕੜ ਪਈ ਸੀ, ਉਹ ਲੱਕੜ ਨੂੰ ਲੈ ਕੇ ਐਂ ਕਰੀ ਜਾਂਦਾ, ਐਲਐਮਜੀ ਪਾਸੇ ਪਈ ਹੈ। ਇੱਕ ਰੌਂਦ ਫਾਇਰ ਆਇਆ ਸੀ ਉਗਰਵਾਦੀ ਦਾ ਤੇ ਐਲਐਮਜੀ ਛੱਡ ਕੇ ਇੱਕ ਲੱਕੜ ਦੇ ਟੁਕੜੇ ਨੂੰ ਫੜ ਕੇ ਤੇ ਸਿਰ ਧਰਤੀ ਦੇ ਵਿੱਚ ਗੁੱਡ ਕੇ ਤੇ ਐ ਮਾਰਤਾ ਮਾਰਤਾ ਮਾਂ ਮਾਰਤਾ ਮਾਂ ਕਰ ਰਿਹਾ ਸੀਗਾ। ਤੇ ਮੈਨੂੰ ਉਸ ਤੇ ਹਾਸਾ ਆਇਆ ਸੀਗਾ, ਇਹ ਤਾਂ ਸਾਡੀ ਪੰਜਾਬ ਪੁਲਿਸ ਹੈ। ਅੱਜ ਤੱਕ ਮੈਂ ਐਸਐਸਪੀ ਨੂੰ ਨਿਕੰਮਾ ਸਮਝਦਾ, ਮੈਂ ਮੁੱਖ ਮੰਤਰੀ ਨੂੰ ਨਿਕੰਮਾ ਸਮਝਦਾ ਕਿ ਇੱਥੋਂ ਦੇ ਇਹੋ ਜਿਹੀ ਭੇਡ ਨੂੰ ਤੁਸੀਂ ਇੱਕ ਥਾਣੇ ਤੋਂ ਨਹੀਂ ਬਦਲੀ ਕਰ ਸਕਿਆ ਯਾਰ। ਸਾਡੇ ਅੰਦਰ ਅੱਗ ਮੱਚੀ ਪਈ ਆ। ਜੇ ਨਾ ਤਾਂ ਜੇ ਸਿਫਾਰਸ਼ ਟੱਟੂ ਹੈ, ਕਿਸੇ ਸਿਫਾਰਸ਼ ਤੇ ਐਸਐਚਓ ਲਾਇਆ ਇੱਥੇ, ਤੇ ਉਹ ਇੱਥੇ ਬਦਲਿਆ ਕਿਉਂ ਨਹੀਂ ਗਿਆਗਾ? ਜੇ ਇੱਥੇ ਡੀਐਸਪੀ ਲਾਇਆ ਹੈ, ਜੇ ਤਸਕਰਾਂ ਨਾਲ ਮਿਲ ਕੇ ਮੋਟੀਆਂ ਮੋਟੀਆਂ ਕਮਾਈਆਂ ਕਰੀ ਜਾਂਦੇ ਆ। ਮੈਨੂੰ ਸਾਡੀ ਫੌਜ ਨੂੰ ਦਸ ਦਿਨ ਥਾਣੇ ਦੇ ਉੱਤੇ ਲਾ ਦਿਓ, ਸਾਰਿਆਂ ਦਾ ਫੁੱਲ ਰਿਕਾਰਡ ਦੇ ਦਾਂਗੇ, ਕਿਹੜੇ ਕੋਲੋਂ ਕਿਹੜੇ ਤਸਕਰ ਤੋਂ ਕਿੰਨੇ ਪੈਸੇ ਲੈਂਦੇ ਆ। ਜਿਹੜਾ ਤਸਕਰ ਆ ਉਹ ਉਹ ਪ੍ਰੀਤਮ ਸਿੰਘ ਹੈਗੇ ਆ, ਇੱਕ ਸ਼ਰਨਜੀਤ ਸਿੰਘ ਹੈਗਾ। ਉਹਨਾਂ ਦੇ ਕੋਲੋਂ ਆਨਲਾਈਨ ਪੈਸਾ ਕਿੰਨਾ ਆਇਆ ਇਸ ਐਸਐਚਓ ਨੂੰ, ਡੀਐਸਪੀ ਨੂੰ, ਔਰ ਨਕਦੀ ਕਿੰਨੀ ਆਈ ਹੈ, ਉਹਦਾ ਪੂਰਾ ਰਿਕਾਰਡ ਅਸੀਂ ਚੌਵੀ ਘੰਟਿਆਂ ਵਿੱਚ ਦੇ ਦਾਂਗੇ। ਤੁਸੀਂ ਤੇ ਐਂ ਸਮਝੋ ਫਿਰ ਤਾਂ ਸਾਨੂੰ ਪਤਾ ਹੀ ਨਹੀਂਗਾ, ਅਸੀਂ ਦੁਸ਼ਮਣ ਦੀਆਂ। ਇਹ ਉਹ ਯੋਧੇ ਆ ਜਿਹੜੇ ਦੁਸ਼ਮਣ ਦੀਆਂ ਕਿੰਨਾ ਲੱਗੀਆਂ ਦਾ ਪਤਾ ਕਰ ਲੈਂਦੇ ਆ ਕਿ ਸਾਡੇ ਇੱਥੇ ਕਿੰਨੀਆਂ ਤੋਪਾਂ ਲੱਗੀਆਂ, ਕਿੰਨੀਆਂ ਐਲਐਮਜੀਆਂ ਲੱਗੀਆਂ, ਕਿੰਨੀ ਕੁ ਦੁਸ਼ਮਣ ਦੀ ਨਫਰੀ ਹੈ ਤੇ ਕਿੰਨੀ ਵਾਰ ਤੇ ਬੈਠਾ ਹੈ। ਇਹਨਾਂ ਨੂੰ ਉਹ ਸੱਤ ਨੇ ਟ੍ਰੇਨਾਂ ਕਰਾਈਆਂ ਹੋਈਆਂ। ਤੇ ਤੁਸੀਂ ਸਾਨੂੰ ਪਤਾ ਚਾਰ ਮਹੀਨੇ ਤੁਹਾਡੀ ਟ੍ਰੇਨਿੰਗ ਨਹੀਂ ਹੁੰਦੀ ਜੀ, ਕੋਈ ਕਿਤੇ ਤੁਹਾਡੀ ਜੇ ਮਾਂ ਬਿਮਾਰ ਹੋ ਗਈ, ਤੁਹਾਡਾ ਪਿਓ ਬਿਮਾਰ ਹੋ ਗਿਆ, ਤੇ ਆਹ ਵੀ ਕਿਸੇ ਦਾ ਮਾਂ ਪਿਓ ਬੈਠਾ ਇੱਥੇ।
ਤੀਸਰਾ ਬੰਦਾ ਫੜ ਲਵਾਂਗੇ, ਪਰ ਨਾ ਜਿੰਨਾ ਚਿਰ ਤੀਸਰਾ ਬੰਦਾ ਫੜ ਕੇ ਸਾਨੂੰ ਗੇਟ ਦੇ ਪਿੱਛੇ ਖਿਲਾਰ ਕੇ ਵਿਖਾ ਨਹੀਂ ਦਿੰਦੇ, ਕਿਉਂਕਿ ਜੇ ਪੁਲਿਸ ਨੇ ਅੱਜ ਤੱਕ ਬਾਰਾਂ ਸੱਤ ਅੱਠ ਦਿਨ ਹੋ ਗਏ ਕੁਝ ਨਹੀਂ ਕੀਤਾ, ਸਾਨੂੰ ਇਹਨਾਂ ਦੇ ਉੱਤੇ ਕੋਈ ਯਕੀਨ ਨਹੀਂ ਰਿਹਾ ਕਿ ਫੜਨ ਤੀਸਰਾ ਬੰਦਾ ਜਾਂ ਨਾ ਫੜਨ, ਕਿਸੇ ਹੋਰ ਨੂੰ ਫੜ ਕੇ ਆਖ ਦੇਣ ਕਿ ਅਸੀਂ ਤੀਸਰਾ ਬੰਦਾ ਫੜ ਲਿਆਂਦਾ। ਜਿੰਨਾ ਚਿਰ ਖੁਦ ਅਸੀਂ ਆਪਦੀਆਂ ਅੱਖਾਂ ਦੇ ਨਾਲ ਤੀਸਰਾ ਬੰਦਾ ਵੇਖ ਨਹੀਂ ਲੈਂਦੇ, ਓਨਾ ਚਿਰ ਅਸੀਂ ਇਥੋਂ ਡੈੱਡ ਬੋਡੀ ਬਿਲਕੁਲ ਨਹੀਂ ਚੁੱਕਾਂਗੇ। ਮੈਂ ਅੱਗੇ ਵੀ ਬਹੁਤ ਪੱਤਰਕਾਰ ਵੀਰ ਆਏ ਆ, ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦੀ ਆ ਕਿ ਜੇ ਇਹਨਾਂ ਦਾ ਇਨਸਾਫ ਨਹੀਂ ਦਵਾਉਣਾ, ਡੀਐਸਪੀ, ਐਸਪੀ ਤੇ ਡੀਸੀ ਤਿੰਨੇ ਜਾਣੇ ਬਾਹਾਂ ਖੜੀਆਂ ਕਰ ਦੇਣ ਕਿ ਅਸੀਂ ਕੁਛ ਨਹੀਂ ਕਰ ਸਕਦੇ। ਮੈਂ ਆਪਣੇ ਦੋਵਾਂ ਬੱਚਿਆਂ ਨੂੰ ਲੈ ਕੇ ਨਾਲ ਹੀ ਆਪ ਵਲਟੋਹਾ ਥਾਣਾ ਦੇ ਗਾੜੀ ਸਾਡਾ ਚੌਂ ਜਾਣਿਆਂ ਦਾ, ਜਿਨ੍ਹਾਂ ਦਾ ਨਾਲ ਹੀ ਅਸੀਂ ਜੀਂਦੀਆਂ ਸੜਾਂਗੇ, ਉਹਨਾਂ ਦੇ ਉਹਨਾਂ ਦੇ ਜ਼ਿੰਮੇਵਾਰ ਡੀਐਸਪੀ, ਡੀਸੀ, ਡਿਪਟੀ ਤੇ ਐਸਐਸਪੀ ਹੋਊਗਾ ਤੇ ਵ- ਵਲਟੋਹਾ ਥਾਣਾ ਹੋਊਗਾ। ਇਹ ਕੁਛ ਨਹੀਂ ਕਰ ਰਹੇ। ਅੱਜ ਕਿੱਥੋਂ ਕਿੱਥੋਂ ਸੰਗਤ ਪਹੁੰਚੀ ਆ, ਕਿੰਨੇ ਸਾਬਕਾ ਫੌਜੀ ਪਹੁੰਚੇ ਆ, ਕਿੰਨੇ ਪਹੁੰਚੇ ਆ, ਇੱਥੇ ਕੋਈ ਨਾ ਤੋੜ, ਨਾ ਕੋਈ ਐਸਪੀ, ਨਾ ਕੋਈ ਡੀਐਸਪੀ, ਨਾ ਕੋਈ ਇੱਥੇ ਅ, ਕੋਈ ਚੀਜ਼ ਡੀਸੀ ਇੱਥੇ ਕੋਈ ਨਹੀਂ ਪਹੁੰਚਿਆ। ਕਾਹਦੇ ਵਾਸਤੇ ਡਿਊਟੀਆਂ ਕਰਦੇ ਆ? ਕਾਹਦੀਆਂ ਤਨਖਾਹਾਂ ਲੈਂਦੇ ਆ? ਸਾਨੂੰ ਦੱਸਣ। ਇਹ ਸਿਰਫ ਇੱਕ ਆਪਣੀਆਂ ਜੇਬਾਂ ਭਰਦੇ ਆ, ਸਰਕਾਰ ਕੋਲੋਂ ਵੀ ਪੈਸੇ ਲੈ ਕੇ ਤੇ ਇਹੋ ਜਿਹੇ ਗੰਦੇ ਬੰਦਿਆਂ ਕੋਲ, ਕੁੱਤੇ ਬੰਦਿਆਂ ਕੋਲੋਂ ਪੈਸੇ ਲੈ ਕੇ ਜੇਬਾਂ ਭਰ ਕੇ ਤੇ ਕਤਲ ਕਰਵਾਉਂਦੇ ਆ।
ਕੀ ਲੱਗਦਾ ਤੁਹਾਨੂੰ ਕੋਈ ਇਹ ਪ੍ਰਸ਼ਾਸਨ ਤੇ ਦਬਾਅ ਹੈਗਾ ਕੋਈ?
ਦਬਾਅ ਦਬਾਅ ਵਾ ਤੇ ਨਹੀਂ ਆਉਂਦਾ। ਜੇ ਇੰਨਾ ਮੁਲਕ ਆ ਗਿਆ ਤਾਂ ਅੱਜ ਉਹ ਕਿਉਂ ਨਹੀਂ ਆਏ ਫਿਰ? ਆਉਣ, ਆਣ ਕੇ ਸਾਡੇ ਨਾਲ ਗੱਲ ਕਰਨ।
ਨਹੀਂ, ਡੀਐਸਪੀ ਸਾਹਿਬ ਤਾਂ ਹੁਣ ਵੀ ਅੰਦਰ ਬੈਠੇ ਹੋਏ ਆ ਜੀ।
ਤੇ ਅ, ਫਿਰ ਗੱਲ ਕਿਉਂ ਨਹੀਂ ਕਰਦੇ ਆਣ?
ਹੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਵੈਸੇ। ਮੈਂ ਮੈਂ ਇੱਕ ਮਿੰਟ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ।
ਮੈਨੂੰ ਵਿਸ਼ਵਾਸ ਦੇ ਨਾਲ
ਵੇਖੋ, ਨਾ ਤੇ ਆਪਾਂ ਉਹਨਾਂ ਤੋਂ ਕੁਝ ਲੈਣਾ, ਨਾ ਤੁਹਾਡੇ ਤੋਂ, ਹਨਾ?
ਹਾਂ,
ਆਪਾਂ ਇੱਕ ਇਨਸਾਨੀਅਤ ਦੇ ਨਾਤੇ ਗੱਲ ਕਰ ਰਹੇ ਆ। ਇੱਕ ਤਾਂ ਮਨੁ- ਮਨੁੱਖੀ ਸਰੀਰ ਦੀ ਜਿਹੜੀ ਬੇਕਦਰੀ ਹੋ ਰਹੀ ਹੈ, ਇਹ ਨਹੀਂ ਹੋਣੀ ਚਾਹੀਦੀ।
ਕੋਈ
ਇੱਕ ਮਿੰਟ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ। ਮੈਂ ਤੁਹਾਡੀ ਸਾਰੀ ਗੱਲ ਸੁਣ ਰਿਹਾ। ਇੱਕ ਮਿੰਟ, ਮੇਰੀ ਗੱਲ ਸੁਣੋ। ਵੇਖੋ, ਐਫ ਆਈ ਆਰ ਦੇ ਵਿੱਚ ਤਿੰਨ ਬੰਦੇ ਦੇ ਨਾਂ ਦਰਜ ਆ, ਦੋ ਬੰਦੇ ਅਰੈਸਟ ਹੋ ਚੁੱਕੇ ਆ, ਤੀਜੇ ਦੀ ਤੀਜੇ ਦੀ ਛਾਪਾਮਾਰੀ ਹੋ ਹੋ ਰਹੀ ਹੈ।
ਮੈਨੂੰ ਮੈਨੂੰ ਤੀਸਰੇ ਬੰਦੇ ਤੋਂ ਬ- ਮੇਰੀ ਗੱਲ ਸੁਣੋ, ਮੈਨੂੰ ਤੀਜੇ ਬੰਦੇ ਤੋਂ ਇੰਨਾ ਖਤਰਾ ਕਿ ਜੇ ਬੇਨਿਆਕ ਬੰਦਾ, ਮੇਰਾ ਆਦਮੀ ਤੀਸ ਛੇ ਫੁੱਟ ਬੰਦਾ ਵਾ, ਜਿਹਨੂੰ ਚੌਂਕ ਦੇ ਵਿੱਚ ਫੜ ਕੇ ਸ਼ਰੇਆਮ ਕਤਲ ਕੀਤਾ ਤੇ ਪਿੰਡ ਦਾ ਕੋਈ ਬੰਦਾ ਗਾਂਹ ਨਹੀਂ ਡਰਦਾ ਨਹੀਂ ਹੋਇਆ।
ਹੂੰ ਹੂੰ ਹੂੰ
ਤੇ ਮੇਰੀਆਂ ਦੋ ਛੋਟੀਆਂ ਬੇਟੀਆਂ ਸੋਲਾਂ ਕਿਲੋਮੀਟਰ ਪੜ੍ਹਨ ਜਾਂਦੀਆਂ ਤੇ ਮੈਂ ਘਰ ਦੇ ਵਿੱਚ ਆਪਣੀ ਕੋਠੀ 'ਚ ਇਕੱਲੀ ਨੇ ਰਹਿਣਾ, ਉਹਨਾਂ ਦਾ ਕੀ ਲੈਣਾ ਵਾ?
ਹੂੰ ਹੂੰ
ਅੱਜ ਮੈਂ ਕ- ਇੱਥੇ ਡੈਡ ਬੋਡੀ ਖੜ ਕੇ ਸੰਸਕਾਰ ਕਰਦਾ, ਰਾਤ ਨੂੰ ਸਾਨੂੰ ਮਾਰਨ ਆ ਜਾਣ ਜਾਂ ਮਰਵਾ ਦੇਣ, ਕੌਣ ਜ਼ਿੰਮੇਵਾਰ ਆ?
ਹੂੰ ਹੂੰ
ਐਸਪੀ, ਡੀਐਸਪੀ, ਡੀਸੀ ਆਉਣ, ਲਿਖਤੀ ਰੂਪ ਦੇ ਵਿੱਚ ਜੋ ਵੀ ਗੱਲ ਕਰਨੀ ਹੈ ਮੇਰੇ ਸਾਹਮਣੇ ਬਹਿ ਕੇ ਕਰਨੀ।
ਲਿਖਤੀ ਰੂਪ ਚ ਕੀ ਦੇਣ ਤੁਹਾਨੂੰ, ਦੱਸੋ?
ਮੇਰੇ ਨਾਲ ਕੋਈ ਵੀ ਮੈਨੂੰ ਲਿਖਤੀ ਰੂਪ ਨਹੀਂ ਚਾਹੀਦਾ, ਨਾ ਮੈਨੂੰ ਕੋਈ ਪੈਸਾ ਚਾਹੀਦਾ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਨੂੰ ਤੀਸਰੇ ਬੰਦੇ ਦੀ ਲੋੜ ਹੈ।
ਹੂੰ।
ਮੇਰੇ ਨਾਲ
ਅਗਰ ਇਨਸਾਫ ਨਹੀਂ ਮਿਲਦਾ ਤੇ ਗਾਂਹ ਕਿਸ ਤਰ੍ਹਾਂ ਦਾ ਹੋਰ ਵਧੂਗਾ ਸੰਘਰਸ਼?
ਇਨਸਾਫ ਨਹੀਂ ਮਿਲਦਾ ਤੇ ਡੈੱਡ ਬੋਡੀ ਇੱਥੇ ਹੀ ਰਹੂਗੀ, ਭਾਵੇਂ ਬੇਸ਼ੱਕ ਦੋ ਮਹੀਨੇ ਪਈ ਰਵੇ। ਬਾਕੀ ਗੱਲ ਇਹ ਆ, ਇਹਨਾਂ ਨੇ ਦੋ ਦਿਨ ਦਾ ਟਾਈਮ ਮੰਗਿਆ ਸੀ, ਦੋ ਦਿਨ ਲੰਘ ਗਏ, ਅੱਜ ਤੀਸਰੇ ਦਿਨ ਧਰਨਾ ਲੱਗਾ। ਹੁਣ ਹੁਣ ਮੈਂ ਕਿਸੇ ਵੀ ਸਾਬਕਾ ਫੌਜੀ ਜਾਂ ਕਿਸੇ ਵੀ ਧਰਨੇ ਵਾਲਿਆਂ ਦਾ, ਜੇ ਇਹਨਾਂ ਨੇ ਨਾ ਕੋਈ ਕਦਮ ਚੁੱਕਿਆ ਤੇ ਮੈਂ ਖੁਦ ਕਦਮ ਚੁੱਕੂੰਗੀ, ਉਹ ਵੀ ਆਪਣੀ ਜਾਨ ਦਾ।
ਇਹ ਭੈਣ ਮੇਰੀ ਦੇ ਨਾਲ ਸਾਬਕਾ ਫੌਜੀ ਨੇ, ਇਹ ਕੀ ਕਰਨਗੇ?
ਹੂੰ
ਸਾਬਕਾ ਫੌਜੀ ਜਿੱਦਾਂ ਹੁਣ ਸੜਕਾਂ ਤੇ ਆਏ ਆ ਨਾ,
ਜੀ,
ਹਾਂ
ਇਹ ਸੜਕਾਂ ਉਦੋਂ ਐਤਵਾਰ ਨੂੰ ਅਸੀਂ ਸੜਕ ਵੇਖੀ ਸੀ।
ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, ਮਾਈਕ ਲਾ ਲਈਏ, ਮਾਈਕ ਲਾ ਲਈਏ, ਮਾਈਕ
ਰੁਕ ਜਾਓ, ਰੁਕ ਜਾਓ,
ਉਹ ਵਾਧੂ ਆ ਰਹੀ, ਆ ਰਹੀ ਆਵਾਜ਼,
ਲਾ ਲਈਏ, ਮਾਈਕ ਲਾ ਮਾਈਕ।
ਆ ਰਹੇ ਆ।
ਹਾਂ, ਇਹ ਪੁਲਿਸ ਥੋੜਾ ਵਾ, ਇਹ ਪੁਲਿਸ ਥੋੜਾ ਵਾ ਕਿ ਕੋਈ ਇਹਨਾਂ ਦੇ ਪਿੱਛੇ ਨਹੀਂ ਤੁਰੂਗਾ।
ਆ ਰਹੀ ਆਵਾਜ਼, ਬੋਲੀ ਜਾਓ।
ਵਾਧੂ ਸਾਬਕਾ ਫੌਜੀ ਮੇਰੇ ਪਿੱਛੇ ਆ। ਮੇਰੇ ਵੀਰਾਂ ਨੂੰ ਅੱਜ ਬਹੁਤ ਮੇਰਾ ਸਿਰ ਤੇ ਹੱਥ ਰੱਖ ਕੇ
ਅਸੀਂ ਅਸੀਂ ਤੁਹਾਨੂੰ
ਮਹਾਰਾਜ,
ਸਾਥ ਦਿੱਤਾ।
ਦੱਸ ਦੇਣਾ ਚਾਹੁੰਦੇ ਕਿ
ਅਸੀਂ ਤੁਹਾਡੇ ਕਰਕੇ ਆਏ ਆ,
ਹਾਂ।
ਅਰਗੜ ਸਿੰਘ ਪਟਿਆਲਾ ਜਿਨ੍ਹਾਂ ਨੇ ਕਰਨਲ ਬਾਠ ਨੂੰ,
ਅਸੀਂ ਤੁਹਾਡੀ ਸੁਣਨੀ ਆਏ ਨਾ।
ਮੇਰਾ ਬੇਟਾ ਬਹੁਤ ਨੇਕ ਸੀ, ਬਹੁਤ ਮੇਰਾ ਬੇਟਾ ਬਹੁਤ ਹੀ ਬਾਣੀ ਪੜ੍ਹਦਾ ਰਿਹਾ ਫੌਜ ਦੇ ਵਿੱਚ, ਬਹੁਤ ਹੀ ਗੁਰੂ ਗ੍ਰੰਥ ਸਾਹਿਬ ਸਾਰਾ ਪੜ੍ਹਦਾ ਰਿਹਾ ਮੇਰਾ ਬੇਟਾ।
ਬਾਣੀ ਪੜ੍ਹਦਾ ਸੀ।
ਮੇਰਾ ਬੇਟਾ ਦਿਲ ਦਾ ਖੋਟਾ ਖਚਰਾ ਨਹੀਂ ਸੀ, ਹਰ ਕਿਸੇ ਨੂੰ ਜਾਨ ਵੀ ਦੇਣ ਨੂੰ ਤਿਆਰ ਸੀ। ਉਹਨੇ ਕੋਲ ਪੈਸਾ ਵੀ ਨਹੀਂ ਜਮ੍ਹਾਂ ਇੰਨਾ ਕੀਤਾ, ਗਰੀਬਾਂ ਦੀ ਵੀ ਸਹਾਇਤਾ ਬਹੁਤ ਕਰਦਾ ਸੀ।
ਹੂੰ
ਪਰ ਅੱਜ ਮੈਨੂੰ ਬੇਟੇ ਦਾ ਬਹੁਤ ਦੁੱਖ ਆ। ਪ੍ਰਤਾਪ ਸਿੰਘ ਦੋਸ਼ੀ ਜਿਹੜਾ ਉਹ ਫੜਿਆ ਜਾਵੇ, ਉਹ ਆ ਜੇ, ਉਹ ਸਾਡੀਆਂ ਅੱਖਾਂ ਅੱਗੇ ਦਿਸ ਪਏ ਤੇ ਅਸੀਂ ਬੇਟੇ ਦਾ ਸਤਿਕਾਰ ਕਰੀਏ।
ਹੂੰ
ਅਸੀਂ ਮੈਂ ਤਾਂ ਬੇਟੇ ਬਿਨਾਂ ਮੈਂ ਤਾਂ ਬੱਚਿਆਂ ਨੂੰ ਕਦੀ ਚਪੇੜ ਵੀ ਨਹੀਂ ਲਾਈ, ਜਿਹੜਾ ਮੈਨੂੰ ਪੁੱਤ ਵੇਖ ਕੇ ਤੇ ਮੈਨੂੰ ਨੇਰ ਪੈ ਗਿਆ।
ਸਾਰੇ ਸੇਫ ਨਹੀਂ ਹੈਗੇ।
ਹੂੰ
ਮੇਰਾ ਬੱਚਾ ਕਿਤੇ ਥਾਂ ਥਾਂ ਤੋਂ ਮਿਹਨਤ ਦਿੱਤਾ ਤੇ ਮੈਂ ਤਾਂ ਬੱਚੇ ਨੂੰ ਵੇਖ ਕੇ ਉਦਣ ਦੀ ਅੰਨੀ ਕਮਲੀ ਹੋਈ ਫਿਰਦੀ ਹਾਂ।
ਹੂੰ
ਮੇਰੇ ਪੁੱਤ ਦਾ ਇਨਸਾਫ ਮਿਲਣਾ ਚਾਹੀਦਾ,
ਕੀ ਇਨਸਾਫ ਚਾਹੁੰਦੇ ਹੋ?
ਪ੍ਰਤਾਪ ਨੂੰ ਫੜਨਾ ਚਾਹੀਦਾ। ਅਸੀਂ ਹੁਣ ਉਹਨੂੰ ਸਰਪੰਚ ਨਹੀਂ ਆਖਣਾ, ਪ੍ਰਤਾਪ ਹੀ ਅਸੀਂ।
ਪ੍ਰਤਾਪ ਨੂੰ। ਹੂੰ ਇਹ ਮੌਜੂਦਾ ਸਰਪੰਚ ਨੇ?
ਹਾਂਜੀ,
ਅੱਛਾ।
ਪਹਿਲਾਂ ਕਿਤੇ ਪੁਰਾਣੀਆਂ ਸਰਕਾਰਾਂ ਦੇ ਟਾਈਮ ਰਿਹਾ ਆ, ਵਿੱਚ ਡਿਬੇਟ ਦੇਣ ਲੱਗਿਆ ਹੋ ਜਾਂਦਾ ਸਰਪੰਚ। ਪੁਰਾਣੀਆਂ ਸਰਕਾਰਾਂ ਦੇ ਟਾਈਮ ਸਰਪੰਚ ਰਿਹਾ, ਸੇ ਉਹ ਸਾਬਕਾ ਲੱਗ ਜਾਂਦਾ, ਸਾਬਕਾ ਐਵੇਂ ਲਾਈ ਜਾਂਦੇ ਆ।
ਕਦੀ ਦੂਜੇ ਇੱਕ ਪਾਰਟੀ ਛੱਡ ਕੇ
ਮੈਂ ਤੇ ਇਹ ਗੱਲ ਕਹੂੰਗਾ ਵੀ ਜਿਹੜਾ ਦਰਿੰਦਾ ਐਡੀ ਵੱਡੀ ਕਾਰਵਾਈ ਕਰ ਸਕਦਾ ਪਰਿਵਾਰ ਨਾਲ, ਉਹ ਸਰਪੰਚ, ਸਾਬਕਾ ਸਰਪੰਚ ਕੀ ਉਹ ਇਸ ਪਿੰਡ ਦਾ ਵਾਸੀ ਹੋਣ ਦਾ ਹੱਕਦਾਰ ਨਹੀਂ ਆ। ਮੈਂ ਕਹਿੰਦਾ ਵੀ ਅਗਰ ਪਿੰਡ ਪੂਰਾ ਲੋੜ ਲਵੇ, ਉਸ ਉਸ ਬੰਦੇ ਨੂੰ ਰਿਹਾ ਹੋਣ ਤੋਂ ਬਾਅਦ ਵੀ ਪਿੰਡ ਦੇ ਵਿੱਚ ਵੜਨ ਨਹੀਂ ਦੇਣਾ ਚਾਹੀਦਾ। ਕਿਉਂ ਇੰਨੀ ਦਰਿੰਦਗੀ, ਇੰਨੀ ਮਾੜੀ ਹਰਕਤ ਇੱਕ ਫੌਜੀ ਦੇ ਨਾਲ? ਬਾਕੀ ਫੌਜੀ ਦੇ ਤੱਟ ਤੇ ਖੜੇ ਆ ਸਾਬਕਾ ਫੌਜੀ। ਆ ਵੇਖੋ, ਸਰਵਿਸ ਵਾਲੇ ਫੌਜੀ ਵੀ ਅਸੀਂ ਬੁਲਾ ਰਹੇ ਹਾਂ, ਉਹਦੀ ਜੁੱਟ ਸਾਰੀ ਆਊਗੀ ਇੱਥੇ, ਸੰਸਕਾਰ ਤੇ ਵੀ ਆਉਣਾ ਆ, ਸਾਰਿਆਂ ਨਾਲ ਕੰਟੈਕਟ ਹੈ। ਸਾਰੇ ਫੌਜੀ ਸਾਹਿਬ ਸਾਬਕਾ ਵੀ ਆਉਣਗੇ, ਹਾਜ਼ਰ ਫੌਜੀ ਵੀ ਆਉਣਗੇ। ਇੱਥੇ ਗੁਰਦੀਪ ਸਿੰਘ ਢਾਂਡਾ ਨੇ ਧਰਨਾ ਲਾਇਆ, ਸਾਰੇ ਫੌਜੀ ਉਹ ਧਰਨੇ ਦਾ ਸਾਥ ਦੇ ਰਿਹਾ ਤੇ ਜਗ੍ਹਾ ਜਗ੍ਹਾ ਤੋਂ ਦੁਨੀਆ ਆ ਰਹੀ ਹੈ। ਖਾਸ ਕਰ ਤੁਹਾਨੂੰ ਮੈਂ ਪਹਿਲਾਂ ਕਿਹਾ, ਪ੍ਰਗਟ ਸਿੰਘ ਪਟਿਆਲਾ ਧਰਨੇ 'ਚ ਮੌਜੂਦ ਆ, ਜਿਹਨੇ ਕਰਨਲ ਬਾਠ ਦੀ ਲੜਾਈ ਲੜੀ ਸੀ ਤੇ ਉਹਨੂੰ ਇਨਸਾਫ ਦਵਾਇਆ ਆ। ਵਾਹਿਗੁਰੂ ਜੀ 'ਚ ਪਹੁੰਚ ਚੁੱਕੇ ਆ, ਮੈਡਮ ਬਾਠ ਤੱਕ ਗੱਲ ਆ, ਢਿੱਲੋਂ ਸਾਹਿਬ ਤੱਕ ਗੱਲ ਆ, ਇੱਕ ਤੋਂ ਇੱਕ ਵਕੀਲ ਸਾਡੇ ਸੰਪਰਕ ਦੇ ਵਿੱਚ ਆ ਤੇ ਔਰ ਅਸੀਂ ਸੜਕ ਦੇ ਉੱਤੇ ਉਹਨੂੰ ਗ੍ਰਿਫਤਾਰ ਕਰਾਉਣਾ ਆ। ਨਹੀਂ ਤੇ ਜਿੱਦਾਂ ਫੱਕਰ ਸਾਹਿਬ ਨੇ ਕਿਹਾ ਆ, ਸਾਨੂੰ ਸਾਬਕਾ ਫੌਜੀਆਂ ਨੂੰ ਆਦੇਸ਼ ਦੇਣ ਵੀ ਉਹਨੂੰ ਸ਼ੂਟ ਕਰੋ ਜਿੱਥੇ ਮਿਲਦਾ ਆ। ਜੇ ਇਹਨਾਂ ਨੂੰ ਨਹੀਂ ਲੱਭਦਾ ਤੇ ਅਸੀਂ ਉਹਨੂੰ ਸ਼ੂਟ ਕਰਾਂਗੇ ਜਿੱਥੇ ਵੀ ਕੋਈ ਲੱਭਾ। ਸਾਬਕਾ ਫੌਜੀ ਆਪਣੀਆਂ ਡਿਊਟੀਆਂ ਨਿਭਾਉਂਦੇ ਆਇਆ, ਨਿਭਾਉਣਗੇ। ਔਰ ਇੱਕ ਮੁਲਜ਼ਮ ਫੜਦੇ ਇਹਨਾਂ ਨੂੰ ਇੰਨਾ ਟਾਈਮ ਲੱਗ ਰਿਹਾ ਆ। ਕਿਸੇ ਮੰਤਰੀ ਦਾ ਕੋਈ ਘਰ ਹੋ ਜੇ, ਅਗਲੇ ਦਿਨ ਉਹ ਮੁਲਜ਼ਮ ਨੂੰ ਲੱਭ ਕੇ ਪੇਸ਼ ਕਰ ਦਿੰਦੇ ਆ, ਉਦੋਂ ਕੀ ਹੋ ਜਾਂਦਾ? ਇਹ ਭੈਣ ਦਾ ਕੋਈ ਦਰਦ ਨਹੀਂਗਾ, ਸਾਬਕਾ ਫੌਜੀ ਗੁਰਭੇਜ ਸਿੰਘ ਦੇ ਪਰਿਵਾਰ ਦਾ ਕੋਈ ਦਰਦ ਨਹੀਂਗਾ। ਆ ਸਾਬਕਾ ਫੌਜੀ ਇੰਨੇ ਇਕੱਠੇ ਹੋਏ ਆ, ਇਹਨਾਂ ਦਾ ਕੋਈ ਦਰਦ ਨਹੀਂਗਾ ਸਰਕਾਰਾਂ ਨੂੰ। ਔਰ ਤੁਸੀਂ ਕਹਿੰਦੇ ਡੀਐਸਪੀ, ਡੀਐਸਪੀ ਲੈਵਲ ਦੀ ਗੱਲ ਨਹੀਂ ਰਹਿ ਗਈ ਹੁਣ, ਡੀਜੀਪੀ ਲੈਵਲ ਦੀ ਤੇ ਮੁੱਖ ਮੰਤਰੀ ਲੈਵਲ ਦੀ ਜਾਂ ਪ੍ਰਧਾਨ ਮੰਤਰੀ ਦੇ ਨਾਂ ਦੀ ਲੈਵਲ ਦੀ ਗੱਲ ਰਹਿ ਗਈ ਆ। ਇਹ ਛੋਟੀਆਂ ਮੋਟੀਆਂ ਗੱਲਾਂ ਨਹੀਂ ਆ ਵੀਰ ਜੀ। ਡੀਐਸਪੀ ਤੇ ਹੁਣ ਵਿਚਾਰਾ ਅੰਦਰ ਬੈਠਾ ਆ, ਉਹ ਉਧਰ ਤੱਕ ਆ ਰਿਹਾ ਆ, ਜਾ ਰਿਹਾ ਆ, ਲੇਕਿਨ ਉਤਲੇ ਲੈਵਲ ਦੀ ਗੱਲ ਆ ਵੀਰ ਜੀ, ਜੋ ਵੱਡਾ ਘਪਲਾ ਆ, ਜਿਹਦੀ ਪੈਲੀ ਇੰਨੀ ਆ, ਪੈਸਾ ਇੰਨਾ ਆ, ਉਹ ਪੈਸੇ ਨਾਲ ਲੋਕਾਂ ਦੀ ਜ਼ਮੀਨ ਹੜੱਪ ਕਰਨਾ ਚਾਹੁੰਦਾ ਆ। ਇਹ ਅਸੀਂ ਨਹੀਂ ਹੋਣ ਦੇਣਾ। ਖਾਸ ਕਰ ਅਸੀਂ ਸਾਬਕਾ ਫੌਜੀ ਨਾਲ ਤਾਂ ਕਤਈ ਨਹੀਂ ਹੋਣ ਦੇਣਾ। ਬੋਲੇ ਸੋ ਨਿਹਾਲ।
ਔਰ ਸਭ ਤੋਂ ਵੱਡੀ ਗੱਲ ਇੱਕ ਹੋਰ ਹੈ ਜੀ, ਬਿਨਾਂ ਪੋਲੀਟੀਕਲ ਸ਼ਹਿ ਤੋਂ ਐਡਾ ਵੱਡਾ ਕਾਂਡ ਕਰਕੇ ਕੋਈ ਬੰਦਾ ਛੁਪ ਨਹੀਂ ਸਕਦਾ। ਜੇ ਉਹ ਬੰਦਾ ਲੁਕਿਆ ਨਾ, ਪੋਲੀਟੀਕਲ ਸ਼ਹਿ ਤੋਂ ਬਗੈਰ ਨਹੀਂ ਲੁਕ ਸਕਦਾ। ਉਹ ਜ਼ਰੂਰ ਉਹਦੇ ਪਿੱਛੇ ਕੋਈ ਨਾ ਕੋਈ ਪਾਵਰਾਂ ਵਾ ਜਿਨ੍ਹਾਂ ਨੇ ਉਹਨੂੰ ਲੁਕਾ ਕੇ ਰੱਖਿਆ।
ਭੈਣ ਜੀ, ਇੱਕ ਮਿੰਟ ਜਾਇਓ ਨਾ।
ਬਿਲਕੁਲ ਕੱਲਾ ਬੰਦਾ ਐਡਾ ਵੱਡਾ ਕਤਲੇਆਮ ਕੀਤਾ ਹੋਵੇ, ਤਿੰਨ ਸੌ ਦੋ ਦਾ ਪਰਚਾ ਹੋਵੇ ਤੇ ਅਪਰਾਧੀ ਸ਼ਰੇਆਮ ਲੁਕ ਜੇ, ਪੁਲਿਸ ਪ੍ਰਸ਼ਾਸਨ, ਪੂਰੇ ਜ਼ਿਲ੍ਹੇ ਦੀ ਪੁਲਿਸ ਉਹਨੂੰ ਫੜ ਨਾ ਸਕੇ, ਡੀਜੀਪੀ ਤੱਕ ਗੱਲ ਹੋਵੇ ਤੇ ਫਿਰ ਵੀ ਨਾ ਫੜਿਆ ਜਾਵੇ।
ਇੱਕ ਮਿੰਟ ਜੀ।
ਬਿਲਕੁਲ ਪੋਲੀਟੀਕਲ ਸ਼ਹਿ ਆ, ਕਿਸੇ ਨਾ ਕਿਸੇ ਪੋਲੀਟੀਕਲ ਬੰਦੇ ਦੀ ਛਤਰ ਛਾਇਆ ਦੇ ਹੇਠ ਲੁਕਿਆ ਪਿਆ।
ਜੀ।
ਇੱਕ ਤੁਸੀਂ ਮੈਂ ਅਵਤਾਰ ਸਿੰਘ, ਮੁੱਖ ਬੁਲਾਰਾ ਪੰਜਾਬ ਸਾਬਕਾ ਸੈਨਿਕ ਕਿਸਾਨ ਮਜ਼ਦੂਰ ਕਮੇਟੀ ਅੰਮ੍ਰਿਤਸਰ ਪੰਜਾਬ।
ਪ੍ਰਧਾਨ ਜੀ ਆਪਣਾ। ਕੀ ਮਸਲਾ ਕੀ ਹੈ ਜਿਹੜਾ ਅੱਜ ਅੱਜ ਤੁਸੀਂ ਵੀ ਆਪ ਦਾ ਜਿਹੜਾ ਗਰੁੱਪ ਲੈ ਕੇ ਇੱਥੇ ਪਹੁੰਚੇ ਜੀ?
ਅੱਜ ਦਾ ਮਸਲਾ ਸਾਡੇ ਸਾਬਕਾ ਸੈਨਿਕ ਗੁਰਭੇਜ ਸਿੰਘ ਸਾਹਿਬ ਉਨੱਤੀ ਮੀਡੀਅਮ ਰੈਜੀਮੈਂਟ ਦੇ ਜਵਾਨ ਸਨ, ਜਿਹੜੇ ਇੱਕ ਸਾਲ ਪਹਿਲਾਂ ਪੈਨਸ਼ਨ ਆਏ। ਉਹਨਾਂ ਦਾ ਪਿੰਡ ਦੇ ਹੀ ਸਾਬਕਾ ਸਰਪੰਚ ਵੱਲੋਂ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਅਸੀਂ ਉਹਨਾਂ ਦੇ ਇਨਸਾਫ ਵਾਸਤੇ ਅਤੇ ਉਹਨਾਂ ਦੇ ਅਪਰਾਧੀਆਂ ਨੂੰ ਸਖਤ ਸਜ਼ਾਵਾਂ ਕਰਵਾਉਣ ਦੇ ਵਾਸਤੇ ਅਸੀਂ ਆਪਣਾ ਇਹ ਸੰਘਰਸ਼ ਵਿੱਢਿਆ ਜੀ।
ਤੇ ਹੁਣ ਇਸ ਤੋਂ ਅਗਲੀ ਰਣਨੀਤੀ ਕੀ ਹੈ ਤੁਹਾਡੀ ਜੀ?
ਅਗਲੀ ਰਣਨੀਤੀ, ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ, ਇਹ ਸਾਂਝਾ ਮੰਚ ਹੈ, ਕਿਸੇ ਇੱਕ ਕਮੇਟੀ ਦਾ ਮੰਚ ਨਹੀਂ ਹੈ। ਸਾਡਾ ਜਿਹੜਾ ਮੁੱਦਾ ਸਾਬਕਾ ਸੈਨਿਕਾਂ ਦਾ ਇਕੱਠਾ ਹੈ। ਸਾਰੀਆਂ ਸਾਬਕਾ ਸੈਨਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਜੋ ਫੈਸਲਾ ਕਰਨਗੀਆਂ, ਉਹਦੇ ਤਹਿਤ ਅਸੀਂ ਅਗਲਾ ਅਗਲੀ ਕਾਰਵਾਈ ਕਰਾਂਗੇ।
ਨਹੀਂ ਕਰਦੇ ਗੱਲ। ਕੀ ਨਾ ਭਾਈ ਤੁਹਾਡਾ?
ਮੇਰਾ ਨਾਮ ਜੀ ਤਸਵੀਰ ਸਿੰਘ ਥਾਂਦਾ, ਸਾਬਕਾ ਸੈਨਿਕ ਕਿਸਾਨ ਮਜ਼ਦੂਰ ਕਮੇਟੀ ਪੰਜਾਬ ਪ੍ਰਧਾਨ ਤਸਵੀਰ ਸਿੰਘ ਥਾਂਦਾ।
ਤੇ ਅੱਜ ਤੁਸੀਂ ਇੱਥੇ ਆਪਣੀ ਜਥੇਬੰਦੀ ਦੇ ਨਾਲ ਪਹੁੰਚੇ ਜੇ ਸਹਿਯੋਗ ਕਰਨ, ਪ੍ਰਸ਼ਾਸਨ ਦਾ ਅਜੇ ਤੱਕ ਕੋਈ ਅਧਿਕਾਰੀ ਇੱਥੇ ਪਹੁੰਚਿਆ ਹੈ ਜਾਂ ਨਹੀਂ?
ਪ੍ਰਸ਼ਾਸਨ ਦਾ ਸਰ ਅਜੇ ਤੱਕ ਤੇ ਨਹੀਂ ਪਹੁੰਚਿਆ। ਵੇਖੋ ਕਿੱਡਾ ਵੱਡਾ ਇਕੱਠ ਹੋਇਆ ਅਜੇ ਤੱਕ ਆ। ਇਦਾਂ ਹੀ ਪਿਛਲੇ ਸੰਡੇ ਨੂੰ ਹੋਇਆ ਸਾਡੇ ਨਾਲ, ਇੱਥੇ ਅਸੀਂ ਬੈਠੇ ਸਾਂ ਤੇ ਸਾਡੀ ਨਾ ਸੁਣਵਾਈ ਹੋਈ ਤੇ ਉਸ ਤੋਂ ਬਾਅਦ ਅਸੀਂ ਰਸੂਲਪੁਰ ਨਹਿਰਾਂ ਘੇਰੀਆਂ। ਰਸੂਲਪੁਰ ਨਹਿਰਾਂ ਘੇਰਨ ਤੋਂ ਬਾਅਦ ਸਾਨੂੰ ਧਰਨਾ ਨਹੀਂ ਲਾਉਣ ਦਿੱਤਾ ਗਿਆ, ਬਲਕਿ ਸਾਡੇ ਬਾਈ ਬੰਦੇ ਅਰੈਸਟ ਕਰ ਲਏ ਗਏ, ਜਿਹਦੇ ਵਿੱਚ ਸਾਬਕਾ ਸੈਨਿਕ ਕਿਸਾਨ ਮਜ਼ਦੂਰ ਕਮੇਟੀ ਦੇ ਚੌਦਾਂ ਬੰਦੇ ਅੱਗੇ ਫਾਰਵਰਡ 'ਚ ਜਾ ਰਹੇ ਸੀ। ਉਹਨਾਂ ਨੂੰ ਰਾਤ ਅਸੀਂ ਦੋ ਵਜੇ ਮੈਡਮ ਬਾਠ ਦਾ ਫੋਨ ਕਰਾ ਕੇ ਡੀਜੀਪੀ ਸਾਹਿਬ ਨਾਲ ਗੱਲ ਕਰਕੇ ਰਾਤ ਦੇ ਦੋ ਵਜੇ ਅਸੀਂ ਛੁਡਵਾ ਕੇ ਤੇ ਘਰੋਂ ਘਰੀ ਪਹੁੰਚੇ। ਖੱਜਲ ਖਰਾਬੀ ਬਹੁਤ ਕੀਤੀ ਜਾ ਰਹੀ ਹੈ ਜੀ। ਇਹ ਸਿਰਫ ਗੁਰਭੇਜ ਸਿੰਘ ਦੇ ਪਰਿਵਾਰ ਨਾਲ ਨਹੀਂ ਹੋ ਰਹੀ, ਸਾਬਕਾ ਸੈਨਿਕਾਂ ਨਹੀਂ ਹੋ ਰਹੀ ਹੈ। ਜਗ੍ਹਾ ਜਗ੍ਹਾ ਸਾਨੂੰ ਪਰੇਸ਼ਾਨ ਕੀਤਾ ਕੀਤਾ ਜਾ ਰਿਹਾ। ਧਰਨਾ ਲਾਉਣਾ ਸਾਡਾ ਹੱਕ ਆ। ਜੇ ਨਹੀਂ ਇਨਸਾਫ ਮਿਲਦਾ ਤੇ ਅਸੀਂ ਹਾਈਵੇ ਰੋਕ ਸਕਦੇ ਹਾਂ, ਰੇਲਾਂ ਰੋਕ ਸਕਦੇ ਹਾਂ। ਅਗਲੇ ਐਕਸ਼ਨ ਜੋ ਕਮੇਟੀ ਵਾਲੇ ਇੱਥੇ ਜੇ ਜੋ ਜ਼ਿੰਮੇਵਾਰ ਕਮੇਟੀ ਆ ਉਹ ਜੋ ਆਦੇਸ਼ ਦਊਗੀ ਉਹੀ ਅਸੀਂ ਕਰਾਂਗੇ। ਸਾਰੀ ਕਮੇਟੀ ਸਿੱਟ ਬੈਠਣ ਜਾ ਰਹੀ ਹੈ ਇੱਥੇ, ਮਤਲਬ ਬੰਦੇ ਉੱਥੇ ਸਾਰੇ ਇੱਕ ਇੱਕ ਦੋ ਦੋ ਹੋਣਗੇ, ਸਾਰੇ ਜੋ ਰਾਏ ਦੇਣਗੇ ਉਹੀ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰਾ ਨਾਮ ਹਰਜਿੰਦਰ ਸਿੰਘ ਹੈ, ਗੁਰਦਾਸਪੁਰ ਜ਼ਿਲ੍ਹਾ ਪ੍ਰਧਾਨ ਹਾਂ ਮੈਂ। ਅੱਜ ਅਸੀਂ ਇੱਥੇ ਮੈਂ ਗੁਰਭੇਜ ਸਿੰਘ ਦੇ ਕਤਲ ਵਿੱਚ ਆਏ ਹਾਂ, ਸਾਰੇ ਯੂਨੀਅਨ ਇਕੱਠੀਆਂ ਹੋ ਕੇ। ਅੱਜ ਅਸੀਂ ਕੋਈ ਫੈਸਲਾ ਲਵਾਂਗੇ ਅੱਗੇ ਸੰਘਰਸ਼ ਵਿੱਢਣ ਵਾਸਤੇ, ਜੇ ਅੱਜ ਤੱਕ ਨਾ ਫੈਸਲਾ ਹੋਇਆ ਤਾਂ ਕੋਈ।
ਹੁਣ ਛੇ ਦਿਨ ਇੱਥੇ ਬੀਤ ਚੱਲੇ ਆ, ਸ- ਜਿਹੜੇ ਅਹ, ਆਪਣੇ ਆ ਸਾਬਕਾ ਸੈਨਿਕ ਵੀ ਇੱਥੇ ਸੜਕਾਂ ਤੇ ਰੋਲ ਰਹੇ ਆ।
ਹਾਂਜੀ,
ਕੀ ਜਾਪਦਾ ਕਿ ਪੰਜਾਬ ਦਾ ਮਾਹੌਲ ਕਿਸ ਤਰੀਕੇ ਦਾ ਹੁੰਦਾ ਜਾ
ਪੰਜਾਬ ਦਾ ਮਾਹੌਲ ਬਹੁਤ ਖ- ਖਰਾਬ ਆ। ਫਾ- ਕੋਈ ਇਹ 'ਤੇ ਬਾਤ ਨਹੀਂ ਪੁੱਛਣ ਡਿਆ। ਇਹ ਤੋਂ ਵੱਡਾ ਅਸੀਂ ਸੰਘਰਸ਼ ਵਿੱਢਾਂਗੇ ਜਾਂ ਰੇਲਾਂ ਰੋਕਾਂਗੇ ਜਾਂ ਹਾਈਵੇ ਰੋਕਾਂਗੇ ਜੇ ਅੱਜ ਇਨਸਾਫ ਸਾਨੂੰ ਨਾ ਮਿਲਿਆ।
ਆਪਣਾ ਜੀ?
ਮੇਰਾ ਨਾਮ ਸੂਬਾ ਪ੍ਰਧਾਨ ਪ੍ਰਗਟ ਸਿੰਘ ਢੀਂਡਸਾ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ।
ਅੱਜ ਤੁਸੀਂ ਵਲਟੋਹਾ ਵਿਖੇ ਪਹੁੰਚੇ, ਜਿਹੜੇ ਸਾਬਕਾ ਫੌਜੀ ਦਾ ਜਿਹੜਾ ਮਰਡਰ ਹੋਇਆ ਹੈ ਉਸ ਨੂੰ ਲੈ ਕੇ ਕੀ ਰਣਨੀਤੀ ਹੈ ਤੇ ਅਗਲਾ ਕੀ ਐਕਸ਼ਨ ਹੋਣ ਜਾ ਰਿਹਾ ਜੀ?
ਦੇਖੋ ਜੀ, ਪਹਿਲਾਂ ਤਾਂ ਮਤਲਬ ਸਰਕਾਰ ਵਾਸਤੇ ਯਾਰ ਪੰਜਾਬ ਪੁਲ ਵਾ- ਪੁਲਿਸ ਵਾਸਤੇ ਮਤਲਬ ਇੱਕ ਘਟੀਆ ਕਰਤੂਤ ਤੇ ਨਜ਼ਰ ਆਈ ਹੈ ਇੱਥੇ, ਜਿਹੜਾ ਕਿ ਸਾਡੇ ਨਾਇਕ ਗੁਰਭੇਜ ਸਿੰਘ ਨੂੰ ਇਨਸਾਫ ਨਹੀਂ ਮਿਲਿਆ, ਉਹਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਦੂਜੀ ਰਣਨੀਤੀ ਦੀ ਗੱਲ ਕਰਦੇ ਹਾਂ, ਰਣਨੀਤੀ ਹੁਣ ਸਾਡੀ ਸਾਰੀਆਂ ਕਮੇਟੀਆਂ ਇਕੱਠੀਆਂ ਹੋ ਰਹੀਆਂ ਨੇ। ਕਮੇਟੀਆਂ ਇਕੱਠੀਆਂ ਹੋ ਕੇ ਅਗਲਾ ਧਰਨਾ ਕਿਸ ਤਰ੍ਹਾਂ ਚਲਾਉਣਾ ਹੈ, ਕਿਸ ਤਰ੍ਹਾਂ ਦੇ ਐਕਸ਼ਨ ਹੋਣੇ ਨੇ, ਉਹ ਸਾਰੀਆਂ ਕਮੇਟੀਆਂ ਇਕੱਠੀਆਂ ਹੋ ਕੇ ਫੈਸਲਾ ਲੈਣਗੀਆਂ।
ਹੁਣ ਕਿੰਨੀਆਂ ਜਥੇਬੰਦੀਆਂ ਵੱਲੋਂ ਇਹ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ?
ਪੱਚੀ ਤੀਹ ਤੀਹ ਦੇ ਕਰੀਬ ਜਥੇਬੰਦੀਆਂ ਅੱਜ ਇਕੱਠੀਆਂ ਹੋ ਗਈਆਂ, ਕਿਉਂਕਿ ਮੈਂ ਮਾਲਵੇ ਤੋਂ ਆਇਆ, ਮੇਰੀ ਮਾਲਵੇ ਦੇ ਵਿੱਚ ਜ਼ਿਆਦਾ ਜਥੇਬੰਦੀਆਂ, ਮਾਝੇ ਦੇ ਵਿੱਚ ਇੰਨੀ ਹੈ ਨਹੀਂ ਇੱਧਰ, ਤੇ ਸਾਡੀ ਮਾਲਵੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਮੇਟੀਆਂ ਬਣੀਆਂ ਹੋਈਆਂ ਨੇ। ਮਾਲਵੇ ਦੇ ਬਾਰਾਂ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਸਾਡੀ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਹੈ।
ਮੇਰਾ ਨਾਮ ਚੰਦ ਸਿੰਘ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ, ਸੂਬਾ ਮੀਤ ਪ੍ਰਧਾਨ।
ਅੱਜ ਤੁਸੀਂ ਵਲਟੋਹਾ ਵਿਖੇ ਪਹੁੰਚੇ ਜੇ ਤੇ ਕੀ ਐਕਸ਼ਨ ਹੈ ਅਗਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਜੀ?
ਅੱਜ ਅਸੀਂ ਵਲਟੋਹਾ ਦੇ ਵਿੱਚ ਮਾਲਵੇ ਦੀ ਧਰਤੀ ਤੋਂ ਵਲਟੋਹਾ ਦੇ ਉੱਤੇ ਵਿੱਚ ਪਹੁੰਚੇ ਆਂਗੇ, ਕਿਉਂਕਿ ਸਾਡਾ ਇੱਕ ਨਾਇਕ ਗੁਰਭੇਜ ਸਿੰਘ ਜੋ ਇੱਥੇ ਦੇ ਸਾਹੂਕਾਰਾਂ ਵੱਲੋਂ, ਜੋ ਇੱਥੋਂ ਦੇ ਜਿਹੜੇ ਘੜੰਮ ਚੌਧਰੀ ਨੇ ਪਿੰਡਾਂ ਦੇ, ਪਿੰਡ ਦਾ ਘੜੰਮ ਚੌਧਰੀ ਬਣਿਆ ਹੋਇਆ ਸਰਪੰਚ, ਸਾਬਕਾ ਸਰਪੰਚ, ਉਹਦੇ ਵੱਲੋਂ ਇੱਕ ਸਾਬਕਾ ਫੌਜੀ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ। ਉਸ ਕਤਲ ਦੇ ਸੰਬੰਧ ਦੇ ਵਿੱਚ ਇੱਥੋਂ ਦਾ ਜੋ ਪ੍ਰਸ਼ਾਸਨ ਸੁੱਤਾ ਪਿਆ, ਇੱਥੋਂ ਦੀ ਸਰਕਾਰ ਸੁੱਤੀ ਪਈ ਹੈਗੀ, ਉਸ ਨੂੰ ਜਗਾਉਣ ਵਾਸਤੇ ਅਸੀਂ ਪੰਜਾਬ ਦੇ ਕੋਨੇ-ਕੋਨੇ ਤੋਂ ਇੱਥੇ ਪਹੁੰਚੇ ਹੈਗੇ ਤਾਂ ਕਿ ਸਾਡੇ ਸਾਥੀ ਨੂੰ ਇਨਸਾਫ ਮਿਲ ਸਕੇ।
ਹੁਣ ਅਗਲਾ ਐਕਸ਼ਨ ਕੀ ਹੈ ਜੀ?
ਅਗਲਾ ਐਕਸ਼ਨ, ਜਿਸ ਤਰ੍ਹਾਂ ਸਾਡੇ ਸੂਬਾ ਪ੍ਰਧਾਨ ਪ੍ਰਗਟ ਸਿੰਘ ਜੀ ਨੇ ਦੱਸਿਆ, ਸਾਰੀਆਂ ਜਥੇਬੰਦੀਆਂ ਦੀ ਹੁਣ ਇੱਕ ਮੀਟਿੰਗ ਹੋਊਗੀ। ਉਸ ਮੀਟਿੰਗ ਦੇ ਵਿੱਚ ਅਗਲਾ ਜਿਹੜਾ ਐਕਸ਼ਨ ਪਲਾਨ ਆ ਉਹ ਤਿਆਰ ਕੀਤਾ ਜਾਊਗਾ ਤੇ ਸਰਕਾਰ ਨੂੰ ਉਸ ਐਕਸ਼ਨ ਪਲਾਨ ਦੇ ਵਿੱਚ ਬਹੁਤ ਵੱਡਾ ਇੱਕ ਐਕਸ਼ਨ ਲਿਆ ਜਾਊਗਾ ਤਾਂ ਕਿ ਸਰਕਾਰ ਨੂੰ ਅਸੀਂ ਮਜਬੂਰ ਕਰ ਸਕੀਏ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਮਜਬੂਰ ਕਰ ਸਕੀਏ, ਇੱਥੋਂ ਦੇ ਜਿਹੜੇ ਘੜੰਮ ਚੌਧਰੀ ਸਾਡੇ ਸਾਬਕਾ ਸੈਨਿਕਾਂ ਦੇ ਉੱਤੇ ਇਸ ਤਰ੍ਹਾਂ ਦੇ ਜ਼ੁਲਮ ਕਰਦੇ ਨੇ, ਉਹਨਾਂ ਨੂੰ ਨੱਥ ਪਾਈ ਜਾਵੇ ਤੇ ਉਹਨਾਂ ਨੂੰ ਅਸੀਂ ਨੱਥ ਪਵਾ ਕੇ ਹੀ ਇੱਥੋਂ ਜਾਵਾਂਗੇ।
ਦਰਿੰਦਿਆਂ ਦੇ ਕਾਬੂ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਤੇ ਸਾਡਾ ਗੁਰਭੇਜ ਸਿੰਘ ਦਾ ਪਰਿਵਾਰ ਉਦੋਂ ਤੱਕ ਸੇਫ ਨਹੀਂ ਆ ਜਦੋਂ ਤੱਕ ਉਹਦੀ ਗ੍ਰਿਫਤਾਰੀ ਦਰਿੰਦੇ ਦੀ ਜਿਹੜਾ ਬਾਹਰ ਆ ਨਹੀਂ ਹੋ ਜਾਂਦੀ। ਠੀਕ ਆ, ਦੋਵਾਂ ਬੰਦਿਆਂ ਦਾ ਫੜਿਆ ਪੁਲਿਸ ਨੇ, ਉਹਦਾ ਅਸੀਂ ਧੰਨਵਾਦ ਕਰਦੇ ਆ, ਲੇਕਿਨ ਜਿੱਦਾਂ ਤੁਸੀਂ ਕਹਿ ਰਹੇ ਜੋ ਲਾਸ਼ ਦੀ ਬੇਅਦਬੀ ਹੋ ਰਹੀ ਆ, ਇਹ ਤੋਂ ਵੱਧ ਕੀ ਬੇਅਦਬੀ ਹੋਣੀ ਆ ਜਿਹੜੀ ਆ ਸਰਕਾਰ ਕਰਾਉ ਰਹੀ ਬੇਅਦਬੀ?
ਕੋਈ ਉਹ ਨਹੀਂ ਕਰਾ ਰਿਹਾ। ਸਰਕਾਰ ਉਹਨੂੰ ਬੰਦੇ ਨੂੰ ਫੜਾ। ਅਸੀਂ ਭੈਣ ਨੂੰ ਕਵਾਂਗੇ, ਮਾਤਾ ਆਪਣੀ ਨੂੰ ਕਵਾਂਗੇ ਵੀ ਆਪਾਂ ਸੰਸਕਾਰ ਕਰ ਦਈਏ ਤੇ ਕਰਾਂਗੇ ਸੰਸਕਾਰ, ਤੇ ਸਾਬਕਾ ਫੌਜੀ ਸਾਰੇ ਇਕੱਠੇ ਹੋ ਕੇ ਪਰਿਵਾਰ ਦੇ ਨਾਲ ਰਲ ਕੇ ਹੀ ਸੰਸਕਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇਖੋ ਜੀ, ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੋ ਪੰਜਾਬ ਦੇ ਹਾਲਾਤ ਆ, ਉਹ ਬਹੁਤ ਡਾਵਾਂਡੋਲ ਹੋ ਚੁੱਕੇ ਨੇ। ਇੱਥੇ ਲਾਅ ਐਂਡ ਆਰਡਰ ਦੀ ਕੋਈ ਉਹ ਨਹੀਂ ਰਹੀ, ਸਰਕਾਰਾਂ ਬਿਲਕੁਲ ਫੇਲ ਹੋ ਚੁੱਕੀਆਂ ਨੇ। ਇੱਕ ਪਾਸੇ ਤਾਂ ਇਹ ਕਹਿ ਰਹੇ ਨੇ ਕਿ ਅਸੀਂ ਕਈ ਤਰ੍ਹਾਂ ਦੇ ਮਿਸ਼ਨ ਚਲਾ ਰਹੇ ਹਾਂ ਗੈਂਗਸਟਰ ਫੜਨ ਵਾਸਤੇ, ਉਹਨਾਂ ਗੈਂਗਸਟਰਾਂ ਨੂੰ ਤਾਂ ਇਹ ਉੱਥੇ ਵੀਆਈਪੀ ਟ੍ਰੀਟਮੈਂਟ ਦੇ ਰਹੇ ਨੇ, ਔਰ ਇੱਥੇ ਜੋ ਸਾਡੇ ਸੈਨਿਕ ਆ, ਦੇਸ਼ ਦੀਆਂ ਸਰਹੱਦਾਂ ਤੇ ਲੜਨ ਵਾਲੇ ਨੇ, ਜਿਨ੍ਹਾਂ ਦੇ ਖਾਤਰ ਪੂਰਾ ਦੇਸ਼, ਪੂਰਾ ਪੰਜਾਬ ਆਰਾਮ ਨਾਲ ਸੌਂਦਾ ਹੈ, ਉਹਨਾਂ ਦੀ ਜੋ ਸਰੀਰਕ ਜੋ ਡੈੱਡ ਬੋਡੀ ਆ, ਉਹ ਅੱਜ ਅੱਠ ਦਿਨ ਤੋਂ ਵੱਧ ਸਮਾਂ ਹੋ ਗਿਆ ਇੱਥੇ ਪਈ ਨੂੰ। ਉਹ ਨਾ ਤੇ ਭਗਵੰਤ ਮਾਨ ਸਰਕਾਰ ਨੂੰ ਨਜ਼ਰ ਆ ਰਹੀ ਹੈ ਤੇ ਨਾ ਹੀ ਪ੍ਰਸ਼ਾਸਨ ਨੂੰ। ਤੇ ਜੇ ਅਸੀਂ ਕੋਈ ਪ੍ਰੋਗਰਾਮ ਉਲੀਕਦੇ ਆ ਤੇ ਸਾਡੇ ਸੈਨਿਕਾਂ ਨੂੰ ਆਪਣਾ ਹੱਕ ਮੰਗਣ ਵਾਸਤੇ, ਦੀ ਦੇਹ ਦਾ ਸੰਸਕਾਰ ਕਰਨ ਵਾਸਤੇ ਕਿ ਜੋ ਵੀ ਕਾਰਵਾਈ ਕਰਦੇ ਆ, ਤੇ ਸਾਡੇ ਸੈਨਿਕਾਂ ਨੂੰ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਰਹੇ ਨੇ, ਜੋ ਕਿ ਦੋ ਦਿਨ ਪਹਿਲਾਂ ਇਹਨਾਂ ਕਾਰਵਾਈ ਕੀਤੀ ਆ। ਸੋ ਮੈਂ ਇਹੀ ਕਹੂੰਗਾ ਕਿ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਅਗਲਾ ਪ੍ਰੋਗਰਾਮ ਦੇਣ ਵੱਡੇ ਤੋਂ ਵੱਡਾ, ਤਾਂ ਕਿ ਅਸੀਂ ਕੋਈ ਵੱਡਾ ਜੋ ਟਰੈਕ ਉਹ ਜਾਮ ਕਰ ਸਕੀਏ।
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਵੱਲੋਂ ਤੁਸੀਂ ਆਪਦਾ ਅ, ਜੱਥਾ ਲੈ ਕੇ ਇੱਥੇ ਪਹੁੰਚੇ ਜੇ ਵਲਟੋਹਾ ਵਿਖੇ, ਕੀ ਅਗਲੀ ਰਣਨੀਤੀ ਹੈ ਜਥੇਬੰਦੀ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਨਰਲ ਸਕੱਤਰ ਸੁੱਚਾ ਸਿੰਘ ਲੱਧੂ। ਜੋ ਪੰਜ ਤਰੀਕ ਨੂੰ ਪਿੰਡ ਚੀਮਾ ਦੇ ਨਾਇਕ ਗੁਰਭੇਜ ਸਿੰਘ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਤੇ ਅੱਜ ਗਿਆਰਾਂ ਤਰੀਕ ਹੋ ਗਈ ਆ, ਅਜੇ ਤੱਕ ਕੋਈ ਸੁਣਵਾਈ ਨਹੀਂ ਪ੍ਰਸ਼ਾਸਨ ਵੱਲੋਂ, ਕਿਸੇ ਵੱਲੋਂ ਅਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ ਗਈ। ਇਹਦੇ ਵਿੱਚ ਗੱਲਾਂ ਬਾਤਾਂ ਦੇ ਬਹੁਤ ਨੇ। ਸਭ ਤੋਂ ਪਹਿਲਾਂ ਤਾਂ ਮੈਂ ਸਾਬਕਾ ਫੌਜੀਆਂ ਨੂੰ, ਕਿਉਂਕਿ ਮੈਂ ਵੀ ਸਾਬਕਾ ਫੌਜੀ ਹਾਂ, ਤੇ ਸਾਬਕਾ ਫੌਜੀਆਂ ਨੂੰ ਮੈਂ ਬੇਨਤੀ ਕਰਦਾ ਵੀ ਆਪਾਂ ਵੀ ਥੋੜ੍ਹਾ ਜਿਹਾ ਡਿਸਿਪਲਨ ਰੱਖ ਕੇ ਤੇ ਜਿਹੜੀਆਂ ਗੱਲਾਂ ਆਪਾਂ ਇੱਥੇ ਸਟੇਜਾਂ 'ਤੇ ਕਹਿ ਰਹੇ ਹਾਂ ਨਾ, ਇਹ ਉਹਨਾਂ 'ਤੇ ਅਮਲ ਕਰੀਏ ਭਾਈ। ਅਮਲ ਕਰਨ ਦੀ ਜ਼ਰੂਰਤ ਆ। ਮਤਲਬ ਇਕੱਲੇ ਇਕੱਲੇ ਦਾ ਨਿੱਕੀਆਂ ਨਿੱਕੀਆਂ ਪਾਰਟੀਆਂ ਬਣਾ, ਨਿੱਕੇ ਨਿੱਕੇ ਗਰੁੱਪ ਬਣਾ ਕੇ ਅੱਜ ਆਪਣੇ ਸਾਹਮਣੇ ਇਹ ਜਿਹੜਾ ਕਤਲ ਹੋਇਆ ਆਪਣੇ ਸਾਹਮਣੇ ਆ, ਵਾਰੀ ਹਰ ਇੱਕ ਦੀ ਆ। ਮਤਲਬ ਜੇ ਇਹ ਨਾ ਹੋਇਆ ਤੇ ਨਾ ਤਾਂ ਪ੍ਰਸ਼ਾਸਨ ਸੁਣਨ ਨੂੰ ਤਿਆਰ ਆ ਤੇ ਨਾ ਕੋਈ ਰਾਜਨੀਤੀ ਲੋਕ ਆਪਣੀਆਂ ਰੋਟੀਆਂ ਸੇਕ ਰਹੇ ਨੇ। ਇਸ ਕਰਕੇ ਭਾਈ ਇਹਦੇ ਵੱਲ ਧਿਆਨ ਰੱਖਣਾ ਪਊ ਆਪਾਂ ਨੂੰ, ਤੇ ਆਪਾਂ ਇਨਸਾਫ ਲੈਣ ਵਾਸਤੇ ਜੋ ਵੀ ਸਾਨੂੰ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਨੂੰ ਜੋ ਵੀ ਹੁਕਮ ਲੱਗੂਗਾ, ਅਸੀਂ ਉਹਦੇ ਤੇ ਫੁੱਲ ਚੜਾਵਾਂਗੇ ਔਰ ਇਹ ਇਨਸਾਫ ਤੱਕ, ਆਖਰੀ ਇਨਸਾਫ ਤੱਕ ਅਸੀਂ ਇਹ ਇਹ ਸਰਦਾਰ ਗੁਰਭੇਜ ਸਿੰਘ ਜਿਹੜਾ ਨਾਇਕ, ਇਹਦੇ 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 ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਜਿੱਥੇ ਵੀ ਸਾਡੀ ਡਿਊਟੀ ਲੱਗੂ ਅਸੀਂ ਬਿਲਕੁਲ ਨਿਭਾਵਾਂਗੇ ਔਰ ਇਹਦਾ ਇਨਸਾਫ ਲੈ ਕੇ ਇਹਨਾਂ ਨੂੰ ਆਪਣੇ ਪਰਿਵਾਰ ਨੂੰ ਦੇਵਾਂਗੇ।
ਤੁਸੀਂ ਵਲਟੋਹਾ ਵਿਖੇ ਪਹੁੰਚੇ ਸਾਬਕਾ ਸੈਨਿਕਾਂ ਦੀ ਮਦਦ ਲਈ, ਕੀ ਕਹਿਣਾ ਹੈ ਜੀ?
ਅੱਜ ਜੀ ਅਸੀਂ ਇੱਥੇ ਆਏ ਹਾਂ, ਜੋ ਨਾਇਕ ਗੁਰਭੇਜ ਸਿੰਘ ਅੱਜ ਪੰਜ ਤਰੀਕ ਤੋਂ ਉਹਦਾ ਕਤਲ ਕੀਤਾ ਗਿਆ ਨਗਰ ਚੀਮੇ ਦੇ ਵਿੱਚ।
ਉਹਦਾ ਕੋਈ ਪ੍ਰਸ਼ਾਸਨ ਵੱਲੋਂ ਕਾਰਵਾਈ ਨਹੀਂ ਕੀਤੀ ਗਈ, ਕਾਤਲਾਂ ਨੂੰ ਫੜਿਆ ਨਹੀਂ ਜਾ ਰਿਹਾ। ਉਸ ਮੁੱਦੇ ਤੇ ਥਾਣੇ ਦੇ ਅੱਗੇ ਸੈਨਿਕਾਂ ਨੇ ਧਰਨਾ ਲਾਇਆ ਆ। ਅਸੀਂ ਵੀ ਸੈਨਿਕ ਆ, ਚਲੋ ਜਥੇਬੰਦੀ ਵੱਲੋਂ ਵੀ ਅਸੀਂ ਆਏ। ਸਾਡਾ ਇੱਕ ਆਗੂ ਆ ਸਲਵਿੰਦਰ ਸਿੰਘ ਠੱਟਾ, ਉਹ ਰੋਜ਼ਾਨਾ ਹੀ ਇੱਥੇ ਹਾਜ਼ਰ ਰਹਿੰਦਾ। ਅੱਜ ਅਸੀਂ ਵੀ ਇਸ ਸ਼ਮੂਲੀਅਤ ਕੀਤੀ ਇੱਥੇ, ਕਿਉਂਕਿ ਉਹਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਓਨਾ ਚਿਰ ਅਸੀਂ ਵੀ ਇਸ ਧਰਨੇ ਦਾ ਜੋ ਵੀ ਹੁਕਮ ਮਿਲਦਾ ਇਸ ਧਰਨੇ ਵੱਲੋਂ, ਕਮੇਟੀ ਵੱਲੋਂ, ਉਹਦੇ ਨਾਲ ਸਾਡਾ ਆਗੂ ਜਿਹੜਾ ਸਲਵਿੰਦਰ ਸਿੰਘ ਆ ਸਾਨੂੰ ਮੈਸੇਜ ਕਰਦਾ, ਉਹਦੇ ਤੇ ਅਸੀਂ ਪੂਰਾ ਇਹਨਾਂ ਦਾ ਸਾਥ ਦੇਵਾਂਗੇ। ਇਸ ਪਰਿਵਾਰ ਨੂੰ ਇਨਸਾਫ ਦਵਾ ਕੇ ਫੇਰ ਰਵਾਂਗੇ, ਕਿਉਂਕਿ ਇਸ ਤਰ੍ਹਾਂ ਅੱਜ ਇਸ ਸੈਨਿਕ ਨਾਲ ਹੋਈ, ਕੱਲ੍ਹ ਨੂੰ ਦੂਜੇ ਨਾਲ ਹੋਊਗੀ। ਇਹ ਲੋਕ ਜਿਹੜੇ ਨੇ ਇਹ ਸਾਨੂੰ ਖਰੇ ਇਹ ਫਾਲਤੂ ਸਮਝਦੇ ਨੇ, ਪਰ ਅਸੀਂ ਇੱਕ ਦੇਸ਼ ਦੇ ਸੇਵਾਦਾਰ ਹਾਂ, ਅਸੀਂ ਸੇਵਾ ਕਰਕੇ ਆਏ ਹਾਂ, ਅਸੀਂ ਇਨਸਾਫ ਲਵਾਂਗੇ। ਇਨਸਾਫ ਲੈ ਕੇ ਪਰਿਵਾਰ ਨੂੰ, ਇਹ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜ ਕੇ ਫੇਰ ਸਾਹ ਲਵਾਂਗੇ। ਵਾਹਿਗੁਰੂ ਜੀ ਕਾ।